ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਗੁਰੂਹਰਸਹਾਏ ਦੇ ਵਿੱਚ ਮੰਦਿਰ ਬਾਬਾ ਖੇਤਰਪਾਲ ਜੀ ਦੇ ਖੜੇ ਆ, ਜਿੱਥੇ ਕਿ ਸੇਵਾਦਾਰਾਂ ਵੱਲੋਂ ਜਿਹੜਾ ਹੈ ਲੋਹੜੀ ਮਨਾਈ ਜਾ ਰਹੀ ਹੈ। ਬੜੀਆਂ ਖੂਬਸੂਰਤ ਤਸਵੀਰਾਂ ਤੁਹਾਡੀ ਮੋਬਾਈਲ ਸਕਰੀਨ ਤੇ ਚੱਲ ਰਹੀਆਂ ਨੇ। ਰਵੀ ਸ਼ਰਮਾ ਜੀ ਜਿਹੜਾ ਹੈ ਮੁੱਖ ਸੇਵਾਦਾਰ ਪਹੁੰਚੇ ਹੋਏ ਨੇ, ਸਾਰੇ ਹੀ ਸੇਵਾਦਾਰ ਪਹੁੰਚੇ ਹੋਏ ਨੇ, ਸਾਰਿਆਂ ਨਾਲ ਗੱਲਬਾਤ ਵੀ ਜਿਹੜੀ ਹੈ ਕਰਾਂਗੇ। ਬੜੀਆਂ ਖੂਬਸੂਰਤ ਤਸਵੀਰਾਂ ਜਿਹੜੀ ਹੈ ਲੋਹੜੀ ਮਨਾਈ ਜਾ ਰਹੀ ਹੈ। ਬਾਬਾ ਖੇਤਰਪਾਲ ਜੀ ਦਾ ਮੰਦਿਰ ਵੀ ਤੁਸੀਂ ਵੇਖ ਸਕਦੇ ਹੋ ਤੇ ਸਾਰੇ ਸੇਵਾਦਾਰ ਵੀ ਵੇਖ ਸਕਦੇ ਹੋ ਜਿਹੜੇ ਕਿ ਪਹੁੰਚੇ ਹੋਏ ਨੇ, ਤੇ ਨਾਲ ਦੀ ਨਾਲ ਜਿਹੜਾ ਇਹ ਲੋਹੜੀ ਵੀ ਮਨਾਈ ਜਾ ਰਹੀ ਹੈ, ਪ੍ਰਸ਼ਾਦ ਵੀ ਜਿਹੜਾ ਇਹ ਵੰਡਿਆ ਜਾ ਰਿਹਾ ਹੈ, ਲੋਹੜੀ ਸੇਕੀ ਵੀ ਜਾ ਰਹੀ ਹੈ। ਸਾਰੇ ਸੇਵਾਦਾਰ ਜਿਹੜੇ ਨੇ ਪਹੁੰਚੇ ਹੋਏ ਨੇ। ਬੜੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਮੋਬਾਈਲ ਸਕਰੀਨ ਤੇ ਚੱਲ ਰਹੀਆਂ ਨੇ, ਕਿਉਂਕਿ ਅੱਜ ਜਿਹੜਾ ਇਹ ਲੋਹੜੀ ਦਾ ਪਵਿੱਤਰ ਤਿਉਹਾਰ ਹੈ ਤੇ ਉੱਥੇ ਹੀ ਬਾਬਾ ਖੇਤਰਪਾਲ ਜੀ ਦੇ ਮੰਦਿਰ ਦੇ ਸੇਵਾਦਾਰਾਂ ਵੱਲੋਂ ਬੜਾ ਵਧੀਆ ਜਿਹੜਾ ਹੈ ਲੋਹੜੀ ਮਨਾ ਕੇ ਸਾਰਿਆਂ ਨੂੰ ਲੋਹੜੀ ਵੰਡੀ ਵੀ ਜਾ ਰਹੀ ਹੈ। ਮੁੱਖ ਸੇਵਾਦਾਰ ਰਵੀ ਸ਼ਰਮਾ ਜੀ ਨਾਲ ਗੱਲਬਾਤ ਵੀ ਜਿਹੜੀ ਕਰਦੇ ਆ। ਰਵੀ ਸ਼ਰਮਾ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜੀ ਹੈ ਲੋਹੜੀ ਮਨਾਈ ਜਾ ਰਹੀ ਹੈ।
ਇਹ ਜੀ ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਆਉਣ ਵਾਲੀ ਮਕਰ ਸੰਕ੍ਰਾਂਤੀ ਦੀਆਂ ਵੀ ਲੱਖ ਲੱਖ ਮੁਬਾਰਕਾਂ। ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਮੰਦਿਰ ਦਾ ਨਿਰਮਾਣ ਹੋਇਆ ਔਰ ਬੜੀ ਵਧੀਆ ਤਰੀਕੇ ਦੇ ਨਾਲ ਮੰਦਿਰ ਚੱਲ ਰਹੀ ਹੈ। ਇਹਦੇ ਵਿੱਚ ਮੇਰੇ ਨਾਲ ਲਵਲੀ ਮੈਣੀ ਜੀ, ਡਿੰਪਲ ਸਿਕਰੀ ਜੀ, ਮਨੋਜ ਮੋਂਗਾ ਜੀ, ਵਿੱਕੀ ਆਵਲਾ ਜੀ, ਡਾਕਟਰ ਹਰਪ੍ਰੀਤ ਜੀ, ਸਾਰਾ ਬਾਜ਼ਾਰ ਮੁਕਤਸਰ ਰੋਡ, ਸਾਰਾ ਮੇਨ ਮਾਰਕੀਟ, ਸਾਰੇ ਰਲ ਕੇ ਅਸੀਂ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ। ਖੀਰ ਦੇ ਲੰਗਰ ਲਾਏ ਨੇ, ਕੌਫੀ ਦੇ ਲੰਗਰ ਲਾਏ ਨੇ, ਰੇਵੜੀ ਮੂੰਗਫਲੀ ਵੰਡ ਰਹੇ ਹਾਂ। ਤੁਸੀਂ ਵੀ ਖਾਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਵਾਕਿਆ ਹੈ।
ਇਹ ਹਰ ਸਾਲ ਹੀ ਸਾਰਿਆਂ
ਹਰ ਸਾਲ ਐਵੇਂ ਮਨੀਂਦਾ ਜੀ, ਹਰ ਸਾਲ ਦੀ ਤਰ੍ਹਾਂ ਹਾਂਜੀ, ਸਾਰਿਆਂ ਦੇ ਸਹਿਯੋਗ ਨਾਲ।
ਸਾਰਿਆਂ ਦਾ ਸਹਿਯੋਗ।
ਔਰ ਇੱਕ ਵਾਰੀ ਬਾਬੇ ਖੇਤਰਪਾਲ ਜੀ ਦਾ ਇੱਥੇ ਉਤਸਵ ਵੀ ਮਨਾਇਆ ਜਾਂਦਾ, ਉਦੋਂ ਵੀ ਤੁਹਾਨੂੰ ਯਾਦ ਕਰਾਂਗੇ ਅਸੀਂ ਔਰ ਤੁਸੀਂ ਆਇਆ ਜੇ। ਸਾਡੇ ਸਾਰਿਆਂ ਵੱਲੋਂ ਮਕਰ ਸੰਕ੍ਰਾਂਤੀ ਦੀਆਂ, ਲੋਹੜੀ ਦੀਆਂ, ਜਿੰਨੀ ਇੱਥੇ ਖੜੀ ਹੈ ਮੇਨ ਬਾਜ਼ਾਰ ਦੀ ਸੰਸਥਾ, ਸਾਰਿਆਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਖੁਸ਼ੀਆਂ ਭਰਿਆ ਸਾਲ ਲਿਆਵੇ, ਖੁਸ਼ੀਆਂ ਭਰੇ ਕਾਰੋਬਾਰ ਦੇਵੇ ਔਰ ਖੁਸ਼ੀਆਂ ਦੇ ਨਾਲ ਸਾਡਾ ਸ਼ਹਿਰ ਤਰੱਕੀ ਕਰੇ।
ਪਹਿਲਾਂ ਤਾਂ ਲੋਹੜੀ ਦੀਆਂ ਵਧਾਈਆਂ।
ਵੀ ਵਧਾਈਆਂ ਜੀ, ਬਹੁਤ ਸ਼ੋਭ
ਕੀ ਕਹਿਣਾ ਚਾਹੋਗੇ ਸਾਰਿਆਂ ਨੂੰ ਲੋਹੜੀ ਦਾ? ਕੀ ਕਹਿਣਾ ਚਾਹੋਗੇ ਸਾਰੇ ਨਗਰ ਨੂੰ?
ਪਹਿਲਾਂ ਤਾਂ ਜੀ ਸਾਰੇ ਨਗਰ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਹਰ ਸਾਲ ਦੀ ਤਰ੍ਹਾਂ ਮੰਦਿਰ ਬਾਬਾ ਖੇਤਰਪਾਲ ਜੀ ਦੇ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਕੌਫੀ ਦਾ ਲੰਗਰ ਅਤੇ ਹੋਰ ਸੇਵਾਦਾਰ ਹਰ ਤਰ੍ਹਾਂ ਦੀ ਸੇਵਾ ਜਿਵੇਂ ਕਿਸੇ ਕੋਲ ਹੋ ਸਕਦੀ ਹੈ ਕਰਦਾ ਹੈ। ਬਹੁਤ ਵਧੀਆ, ਬਹੁਤ ਖੁਸ਼ੀ ਹੁੰਦੀ ਹੈ। ਤੁਸੀਂ ਦੇਖ ਹੀ ਸਕਦੇ ਜੇ ਸਾਰਾ ਬਾਜ਼ਾਰ ਬੜੇ ਉਤਸ਼ਾਹ ਨਾਲ ਲੋਹੜੀ ਦਾ ਤਿਉਹਾਰ ਮਨਾ ਰਿਹਾ ਹੈ। ਸਾਰਿਆਂ ਨੂੰ ਲੋਹੜੀ ਦੀਆਂ ਇੱਕ ਵਾਰ ਫਿਰ ਬਹੁਤ ਬਹੁਤ ਵਧਾਈਆਂ।
ਬੜੇ ਵਧੀਆ ਜਿਹੜਾ ਹੈ ਸਾਰੇ ਕਹਿ ਰਹੇ ਨੇ, ਸੇਵਾਦਾਰ ਜਿਹੜੇ ਨੇ ਪਹੁੰਚੇ ਹੋਏ ਨੇ। ਉੱਥੇ ਹੀ ਮਨੋਜ ਮੋਂਗਾ ਜੀ ਵੀ ਜਿਹੜਾ ਹੈ ਉਹ ਪਹੁੰਚੇ ਹੋਏ ਨੇ, ਗੱਲਬਾਤ ਜਿਹੜੀ ਹੈ ਉਹਨਾਂ ਨਾਲ ਵੀ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀਆਂ ਲੋਹੜੀ ਦੀਆਂ ਤਾਂ
ਸਭ ਤੋਂ ਪਹਿਲਾਂ ਤੁਹਾਡੀ ਸਾਰੀ ਟੀਮ ਨੂੰ, JANNAT TV ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ ਤੇ ਮਕਰ ਸੰਕ੍ਰਾਂਤ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਇਲਾਕੇ ਨੂੰ, ਸਾਰੇ ਸ਼ਹਿਰ ਨੂੰ, ਸਾਰੇ ਬਾਜ਼ਾਰ ਨੂੰ, ਸਾਰੇ ਬਾਬਾ ਖੇਤਰਪਾਲ ਕਮੇਟੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਸਾਰਾ ਨਗਰ ਖੇੜਾ ਸੁਖ ਸ਼ਾਂਤੀ। ਨਵਾਂ ਸਾਲ ਜਿਹੜਾ ਚੜ੍ਹ ਰਿਹਾ ਹੈ, ਵੈਸੇ ਤਾਂ ਨਵਾਂ ਸਾਲ ਜਿਹੜਾ ਚੜ੍ਹਨਾ ਕੱਲ੍ਹ ਹੀ ਚੜ੍ਹਨਾ 31 ਦਸੰਬਰ ਦਾ, ਵੈਸੇ ਆਰਜੀ ਅੰਗਰੇਜ਼ਾਂ ਦੇ ਬਣਾਏ ਹੋਏ ਮਹੀਨੇ ਸੀ। ਆਪਣੇ ਜੋ ਹਿੰਦੂ ਸਮਾਜ ਦੇ ਵਿੱਚ ਮਹੀਨਾ ਜਿਹੜਾ ਕੱਲ੍ਹ ਚੜ੍ਹਨਾ ਜੀ, ਕੱਲ੍ਹ ਨਵਾਂ ਸਾਲ ਚੜ੍ਹਨਾ ਹੈ। ਪਰਮਾਤਮਾ ਕਰੇ ਆਉਣ ਵਾਲਾ ਸਮਾਂ ਜਿਹੜਾ ਸਾਲ ਸਾਰਿਆਂ ਨੂੰ ਖੁਸ਼ੀ ਭਰਿਆ ਲਿਆਵੇ, ਕਾਰੋਬਾਰ 'ਚ ਬਰਕਤਾਂ ਪੈਣ ਤੇ ਸਾਰਾ ਨਗਰ, ਸਾਰਾ ਸ਼ਹਿਰ ਤਰੱਕੀ ਦੀ ਬੁਲੰਦੀਆਂ ਤੇ ਜਾਵੇ। ਜੈ ਸ਼੍ਰੀ ਰਾਮ।
ਬੜੇ ਵਧੀਆ ਜਿਹੜੇ ਨੇ ਇੱਥੇ ਵਿਚਾਰ ਦਿੱਤੇ ਜਾ ਰਹੇ ਨੇ। ਸਾਰਾ ਨਗਰ ਜਿਹੜਾ ਹੈ ਉੱਥੇ ਪਹੁੰਚਿਆ ਹੋਇਆ, ਸਾਰੇ ਸੇਵਾਦਾਰ ਪਹੁੰਚੇ ਹੋਏ ਨੇ। ਗੱਲਬਾਤ ਜਿਹੜੀ ਹੈ ਕਰਾਂਗੇ। ਪਹਿਲਾਂ ਤਾਂ ਚਾਵਲਾ ਜੀ ਵੀ ਪਹੁੰਚੇ ਹੋਏ ਨੇ। ਲੋਹੜੀ ਦੀਆਂ ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ ਵਧਾਈਆਂ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਕੀ ਕਹਿਣਾ ਚਾਹੋਗੇ ਇਸ ਸ਼ੁਭ ਤਿਉਹਾਰ ਦੇ ਮੌਕੇ ਤੇ?
ਇਹ ਬਾਬਾ ਖੇਤਰਪਾਲ ਜੀ ਟਰਸਟ ਵੱਲੋਂ, ਸਾਰੇ ਮੈਂਬਰਾਂ ਵੱਲੋਂ ਔਰ ਗੁਰੂ ਸਾਹਿਬ ਦੇ ਵਾਸੀਆਂ ਵੱਲੋਂ ਉਹਨਾਂ ਸਹਿਯੋਗ ਨਾਲ ਪਿਛਲੇ ਕਈ ਸਾਲਾਂ ਤੋਂ ਲੋਹੜੀ ਦਾ ਤਿਉਹਾਰ ਇਹ ਲੋਕ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਮਨਾਉਂਦੇ ਆ ਰਹੇ ਹਨ ਤੇ ਸਭ ਨੂੰ ਮੱਕਰ ਸੰਕ੍ਰਾਂਤੀ ਲੋਹੜੀ ਦੀ ਲੱਖ ਲੱਖ ਮੁਬਾਰਕਾਂ। ਦਿਨ ਰਾਤ ਦੁਗਣੀ ਤਰੱਕੀ ਰੱਬ ਸਭ ਦੁਨੀਆ ਨੂੰ ਬਖਸ਼ੇ। ਜੈ ਸ਼੍ਰੀ ਰਾਮ, ਜੈ ਬਾਬਾ ਖੇਤਰਪਾਲ ਜੀ ਮਹਾਰਾਜ।